ਸਾਹਿਬ, ਆਪਾਂ congress ਪਾਰਟੀ ਦੀ ਗੱਲ ਕਰੀਏ ਤਾਂ congress ਦਾ ਜਿਹੜਾ ਤੁਹਾਡੀ ਪਾਰਟੀ ਦਾ ਕਾਟੋ ਕਲੇਸ਼ ਹੈ, ਉਹ ਇੱਕ ਵਾਰ ਫਿਰ ਤੋਂ ਉਜਾਗਰ ਹੋ ਗਿਆ ਜੀ। rana gurjit ਨੇ raja warring ਤੇ ਬਹੁਤ ਵੱਡੇ ਦੋਸ਼ ਲਾਏ ਨੇ, ਕਹਿੰਦੇ ਸੈਲਫਿਸ਼ ਬੰਦਾ ਇੱਕ ਨੰਬਰ ਦਾ, ਨਕਲੀ ਹਾਸਾ ਹੱਸਦਾ। ਪ੍ਰਧਾਨਗੀ ਨੂੰ ਲੈ ਕੇ ਫਿਰ ਤੋਂ ਇੱਕ ਘਮਾਸਾਨ ਸ਼ੁਰੂ ਹੋ ਗਿਆ ਜੀ।
ਦੇਖੋ, ਇੱਕ ਤਾਂ ਗੱਲ ਮੈਂ ਇਹਦੀ ਇੱਕ ਗੱਲ ਦੀ ਸਮਝਦਾ ਵੀ ਜਿਸ ਵੇਲੇ ਕੋਈ ਗੱਲ ਦਿਸਦੀ ਹੋਵੇ, ਵੀ ਤਾਕਤ ਦਿਸਦੀ ਹੋਵੇ, ਤੇ ਕਈ ਵਾਰੀ ਵਰਕਰ, ਸਾਥੀ ਜਾਂ ਲੀਡਰ ਆਪਸ ਦੇ ਵਿੱਚ ਉਹ ਗੱਲ ਕਰਦੇ ਆ, ਹਰ ਇੱਕ ਦਾ ਮਨ ਕਰਦਾ ਵੀ ਮੈਂ ਸੀਐਮ ਬਣ ਜਾਵਾਂ। ਮਗਰ ਇਹ ਕਾਟੋ ਕਲੇਸ਼ ਜਿਹੜਾ ਉਹ ਜਿਸ ਵੇਲੇ ਉਹਨਾਂ ਪਾਰਟੀਆਂ 'ਚ ਹੀ ਹੁੰਦਾ ਆ ਜਿਨ੍ਹਾਂ ਦੀ ਸਰਕਾਰ ਕੋ ਦਿਸਦੀ ਹੋਵੇ ਬਣਨ ਵਾਲੀ। ਇਹ ਬਾਕੀ ਪਾਰਟੀਆਂ ਤਾਂ ਜਿੱਦਾਂ ਹੁਣ ਅਕਾਲੀ ਦਲ ਲੈ ਲਈ, ਉਹ ਤਾਂ ਖਾਲੀ ਦਲ ਹੀ ਹੋ ਗਿਆ। ਉਹਦੇ ਅੰਦਰ ਕੌਣ ਕਹੇਗਾ ਕਿ ਮੈਂ ਪ੍ਰਧਾਨ ਬਣਨਾ? ਉਹਨਾਂ ਦੇ ਤਾਂ ਪ੍ਰਧਾਨ ਅਸਤੀਫਾ ਦੇਈ ਜਾਂਦੇ ਆ।
ਪਰ ਲੱਗਦਾ ਜੇ ਇਸ ਤਰ੍ਹਾਂ ਕਾਟੋ ਕਲੇਸ਼ ਰਿਹਾ ਤਾਂ ਸਰਕਾਰ ਤੁਹਾਡੀ ਬਣ ਜਾਊਗੀ?
ਦੇਖੋ, ਇੱਕ ਮਿੰਟ, ਇਹ ਕਾਟੋ ਕਲੇਸ਼ ਜਿਹੜੇ ਆ, ਇਹ ਫਾਰ ਦਾ ਟਾਈਮ ਆ। ਕੋਈ ਐਵੇਂ ਇੱਕ ਗੱਲ ਆ, ਕੋਈ ਐਡਾ ਵੱਡੀ ਗੱਲ ਨਹੀਂ ਹੈ ਜਿਹਨੂੰ ਅਸੀਂ ਲਾਗੇ ਨਾ ਲਿਆ ਸਕੀਏ, ਆਪਸ 'ਚ ਇਤਫਾਕ ਨਾ ਹੋ ਸਕੇ। ਐਦਾਂ ਦੀ ਨਹੀਂ। ਰਾਣਾ ਜੀ ਵੀ ਬਹੁਤ ਸਮਝਦਾਰ ਆ, ਵੜਿੰਗ ਸਾਹਿਬ ਵੀ ਬਹੁਤ ਸਮਝਦਾਰ ਆ, ਔਰ ਪਾਰਟੀ ਸਾਡੀ ਜਿਹੜੀ ਹੈ ਇਸ ਨੂੰ ਕੰਟਰੋਲ ਕਰੇਗੀ। ਕੋਈ ਐਦਾਂ ਦੀ ਗੱਲ ਨਹੀਂ ਹੈ।